ਖੇਤ ਦਾ ਜਿੰਨਾ ਵੀ ਕੰਮ ਆ ਉਹ ਸਾਰਾ ਇਹ ਉੱਠਾਂ ਨਾਲ ਕਰਦੇ ਆ, ਕਿ ਉੱਠਾਂ ਨੂੰ ਜ਼ਿਆਦਾ ਅਹਿਮੀਅਤ ਦਿੰਦੇ ਆ, ਕਿਉਂਕਿ ਇਹਨੂੰ ਜਦੋਂ ਇੱਕ ਵਾਰੀ ਇਹ ਰਜਮਾ ਪਾਣੀ ਪਿਆ ਦੇਣ ਤਾਂ ਕਿੰਨੇ ਦੋ ਤਿੰਨ ਦਿਨ ਲੋੜ ਨਹੀਂ ਪਿਆਉਣ ਦੀ?
ਲੋੜ ਨਹੀਂ ਪੈਂਦੀ।
ਕਿੰਨੇ ਦਿਨ?
ਦੋ ਤਿੰਨ ਦਿਨ ਲਗਭਗ ਰਹਿ ਜਾਂਦੇ ਆ। ਇਹਨਾਂ ਤੋਂ ਕਈ ਪੁਰਾਣੇ ਬਜ਼ੁਰਗ ਹੈ, ਉਹ ਬਿਜਾਈ ਵੀ ਕਰਦੇ ਆ ਅੱਜ ਕੱਲ੍ਹ, ਮਸ਼ੀਨਾਂ ਤੋਂ ਕੱਟ ਕਰਦੇ ਆ ਉਹ।
ਹੂੰ ਹੂੰ
ਤੇ ਆਪਣੇ ਹਲਵਾ ਵੀ ਜਿਵੇਂ ਆਪਣੇ ਕਚਰਾ ਕੁਚਰਾ ਕੱਢਣਾ ਹੋਵੇ ਉਹ ਕਰਦੇ ਆ।
ਹੂੰ
ਪੱਠਾ ਨੀਰਾ ਲੈ ਕੇ ਜਾਂਦੇ ਘਰ ਨੂੰ, ਉਹ ਵੀ ਇਹਨਾਂ।
ਠੀਕ ਹੈ। ਦੇਖੋ ਕਿੰਨਾ ਗਾੜਾ ਦੁੱਧ ਹੈ, ਇਹ ਉੱਠਣੀ ਦਾ ਦੁੱਧ ਹੈ, ਇਹਦੀ ਹੁਣ ਇਹ ਚਾਹ ਬਣਾਉਣਗੇ। ਸਾਰੇ ਹੀ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Rajasthan ਦੇ ਥੇੜ ਪਿੰਡਾਂ ਦੇ ਵਿੱਚ ਇਸ ਟਾਈਮ ਮੌਜੂਦ ਹਾਂ ਤੇ ਜਦੋਂ ਅਸੀਂ ਸਫ਼ਰ ਤੇ ਜਾ ਰਹੇ ਸੀ ਕਿਸੇ ਪਿੰਡ ਵੱਲ ਤਾਂ ਸਾਨੂੰ ਰਸਤੇ ਦੇ ਵਿੱਚ ਇਹ ਉੱਠ ਮਿਲੇ, ਜਿਸ ਨੂੰ ਕਿ ਰੇਗਿਸਤਾਨ ਦਾ ਜਹਾਜ਼ ਵੀ ਕਿਹਾ ਜਾਂਦਾ। ਪਰ ਉੱਥੇ ਹੀ ਜੇ Rajasthan ਦੇ ਲੋਕਾਂ ਦੀ ਗੱਲ ਕਰੀਏ ਤਾਂ ਅੱਜ ਵੀ ਆਪਣੀ ਮਿੱਟੀ ਨਾਲ ਤੇ ਆਪਣੇ ਵਿਰਸੇ ਨਾਲ ਇਹ ਲੋਕ ਜੁੜੇ ਹੋਏ ਆ ਤੇ ਖੇਤ ਦਾ ਜਿੰਨਾ ਵੀ ਕੰਮ ਆ ਉਹ ਸਾਰਾ ਇਹ ਉੱਠਾਂ ਨਾਲ ਕਰਦੇ ਆ। ਹਲ ਦੀ ਗੱਲ ਕਰੀਏ ਜਾਂ ਕੋਈ ਵੀ ਕੰਮ ਆ ਜਿਹੜਾ ਖੇਤ ਦਾ, ਉਹ ਸਾਰਾ ਇਹ ਉੱਠਾਂ ਦੇ ਹੀ ਕਰਦੇ ਆ। ਚਾਹੇ ਘਰੋਂ ਕੋਈ ਸਮਾਨ ਖੇਤ ਤੋਂ ਸਮਾਨ ਘਰ ਨੂੰ ਲੈ ਕੇ ਜਾਣਾ ਹੋਵੇ, ਚਾਹੇ ਘਰੋਂ ਖੇਤ ਨੂੰ ਲਿਆਉਣਾ ਹੋਵੇ। ਤੇ ਬਾਈ ਜੀ ਵੀ ਸਾਡੇ ਨਾਲ ਮੌਜੂਦ ਆ, ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਬਾਈ ਜੀ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
ਤੇ ਪਹਿਲਾਂ ਤਾਂ ਜਿੱਥੇ ਆਪਾਂ ਖੜੇ ਆ ਉਹਦੇ ਬਾਰੇ ਦੱਸੋ, ਲੋਕੇਸ਼ਨ ਐਗਜ਼ੈਕਟ।
ਆਹ ਲੋਕੇਸ਼ਨ ਹੈ ਜੀ ਆਪਣੇ ਗੰਗਾਨਗਰ ਜ਼ਿਲ੍ਹੇ 'ਚ ਸਾਦੁਲਸ਼ਹਿਰ ਤਹਿਸੀਲ 'ਚ ਮੰਨੀਵਾਲੀ ਗਾਂਵ ਹੈ ਜੀ।
ਠੀਕ ਹੈ। ਤੇ ਬਾਈ ਜਿੰਨਾ ਕੰਮ ਆ ਸਾਰਾ ਖੇਤੀ ਦਾ ਉੱਠਾਂ ਨਾਲ ਹੀ ਕਰਦੇ?
ਹਾਂਜੀ, Rajasthan ਇੱਥੇ ਸਾਡੇ ਏਰੀਏ 'ਚ ਲਗਭਗ ਊਂਟਾਂ ਨਾਲ ਹੀ ਹੋਇਆ ਜਾਂਦਾ।
ਹੂੰ ਠੀਕ ਹੈ। ਤੇ ਕੀ ਕੀ ਕੰਮ ਕਰਦੇ ਹੋ ਇਹਨਾਂ ਦਾ?
ਇਹਨਾਂ ਤੋਂ ਕਈ ਪੁਰਾਣੇ ਬਜ਼ੁਰਗ ਹੈ, ਉਹ ਬਿਜਾਈ ਵੀ ਕਰਦੇ ਆ ਅੱਜ ਕੱਲ੍ਹ, ਮਸ਼ੀਨਾਂ ਤੋਂ ਕੱਟ ਕਰਦੇ ਆ ਉਹ।
ਹੂੰ ਹੂੰ
ਤੇ ਆਪਣੇ ਹਲਵਾ ਵੀ ਜਿਵੇਂ ਆਪਣੇ ਕਚਰਾ ਕੁਚਰਾ ਕੱਢਣਾ ਹੋਵੇ ਉਹ ਕਰਦੇ ਆ।
ਹੂੰ
ਪੱਠਾ ਨੀਰਾ ਲੈ ਕੇ ਜਾਂਦੇ ਘਰ ਨੂੰ, ਉਹ ਵੀ ਇਹਨਾਂ 'ਤੇ ਲੈ ਕੇ ਜਾਂਦੇ ਆ।
ਠੀਕ ਹੈ। ਹੂੰ ਤੇ ਜਿਵੇਂ ਹੁਣ ਤੁਸੀਂ ਸਰੋਂ ਵੱਢ ਰਹੇ ਹੋ, ਸਰੋਂ ਦਾ ਟਾਈਮ ਚੱਲ ਰਿਹਾ, ਪਿੱਛੇ ਮੈਂ ਬਾਈ ਨੂੰ ਕਹੂੰਗਾ ਦਿਖਾ ਦੇਣ, ਇਹ ਸਰੋਂ ਵੱਢ ਰਹੇ ਸੀ ਜਦੋਂ ਅਸੀਂ ਆਏ।
ਊਂਟਾਂ ਨਾਲ।
ਤੇ ਇੱਕ ਚੀਜ਼ ਹੋਰ ਦੱਸ ਦਿਆਂ ਮੈਂ, ਜਿਹੜਾ Rajasthan ਦਾ ਇਲਾਕਾ ਉਹ ਪਾਣੀ ਨੂੰ ਲੈ ਕੇ ਕਿਤੇ ਨਾ ਕਿਤੇ ਪਿਛੜਿਆ ਹੋਇਆ ਇਲਾਕਾ, ਇੱਥੇ ਪਾਣੀ ਦੀ ਜਿਹੜੀ ਘਾਟ ਆ ਉਹ ਸਦਾ ਤੋਂ ਬਣੀ ਵੀ ਹੈ।
ਹੂੰ ਹਾਂਜੀ,
ਇਸ ਕਰਕੇ ਊਠਾਂ ਨੂੰ ਜ਼ਿਆਦਾ ਅਹਿਮੀਅਤ ਦਿੰਦੇ ਆ, ਕਿਉਂਕਿ ਇਹਨੂੰ ਜਦੋਂ ਇੱਕ ਵਾਰੀ ਇਹ ਰਜਮਾ ਪਾਣੀ ਪਿਆ ਦੇਣ ਤਾਂ ਕਿੰਨੇ ਦੋ ਤਿੰਨ ਦਿਨ ਲੋੜ ਨਹੀਂ ਪਿਆਉਣ ਦੀ?
ਲੋੜ ਨਹੀਂ ਪੈਂਦੀ ਜੀ।
ਕਿੰਨੇ ਦਿਨ?
ਦੋ ਤਿੰਨ ਦਿਨ ਲਗਭਗ ਰਹਿ ਜਾਂਦੇ ਆ। ਹੁਣ ਤਾਂ ਪੀਂਦਾ ਡੇਲੀ ਹੈ, ਪਰ ਪੀ ਰਹਿ ਜਾਂਦਾ ਜ਼ਿਆਦਾ ਹੈ।
ਹੂੰ ਠੀਕ ਹੈ। ਤੇ
ਹਾਂ,
ਤੇ ਦਰਸ਼ਕੋ ਇੱਕ ਚੀਜ਼ ਹੋਰ ਦੱਸਦੀ, ਦੁੱਧ ਹੁੰਦਾ ਉੱਠਣੀ ਦਾ, ਉਹ ਵੀ ਕਾਫੀ ਸਿਹਤ ਪੱਖੋਂ ਲਾਹੇਵੰਦ ਹੁੰਦਾ, ਉਹਦੇ ਬਾਰੇ ਵੀ ਆਪਾਂ ਬਾਈ ਤੋਂ ਜਾਣਕਾਰੀ ਲੈਣੀ ਹੈ ਤੇ ਕਾਫੀ ਮਹਿੰਗਾ ਵੀ ਵਿਕਦਾ ਹੈ, ਉਹਦੇ ਬਾਰੇ ਹੋਰ ਦੱਸੋ ਦਰਸ਼ਕਾਂ ਨੂੰ।
ਇਹਦਾ ਦੁੱਧ ਜੀ ਸਭ ਤੋਂ ਜ਼ਿਆਦਾ ਸ਼ੂਗਰ ਦਾ ਰੋਗ ਹੁੰਦਾ ਨਾ, ਉਸ 'ਚ ਬਹੁਤ ਕਾਰਗਰ ਹੁੰਦਾ ਹੈ।
ਠੀਕ ਹੈ।
ਉਸ ਨੂੰ ਸਭ ਤੋਂ ਜ਼ਿਆਦਾ ਕੰਟਰੋਲ ਕਰਦਾ ਹੈ।
ਠੀਕ ਹੈ। ਕੀ ਰੇਟ ਵਿਕ ਜਾਂਦਾ?
ਸ਼ੂਗ ਰੇਟ ਤਾਂ ਲਮਸਮ ਇਹਦਾ ਦੋ ਸੌ, ਢਾਈ ਸੌ, ਤਿੰਨ ਸੌ ਤੱਕ ਮਿਲ ਜਾਂਦਾ ਜੀ।
ਹੂੰ
ਆਪਣੇ ਇੱਥੇ ਮਿਲਦਾ ਨਹੀਂ, ਘੱਟ ਮਿਲਦਾ ਹੈ। ਬੀਕਾਨੇਰ ਇਹਦੀ ਡੇਅਰੀ ਹੈ ਸਪੈਸ਼ਲ, ਉੱਥੇ ਦੁੱਧ ਮਿਲਦਾ ਇਹਦਾ।
ਹੂੰ ਠੀਕ ਹੈ। ਵੀ ਇਹ ਤੁਹਾਨੂੰ ਦੁੱਧ ਦਿਖਾਉਂਦੇ ਆ ਵੀ ਕਿਹੋ ਜਿਹਾ ਹੁੰਦਾ, ਦੇਖੋ ਕਿੰਨਾ ਗਾੜਾ ਦੁੱਧ ਹੈ।
ਇਹ ਉੱਠਣੀ ਦਾ ਦੁੱਧ ਹੈ, ਇਹਦੀ ਹੁਣ ਇਹ ਚਾਹ ਬਣਾਉਣਗੇ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ ਤੇ ਕਾਫੀ ਲਾਹੇਵੰਦ ਹੁੰਦਾ ਹੈ।
ਹੁੰਦੀ ਹੈ ਇਸ 'ਚ।
ਫੈਟ ਵੀ ਕੀ ਰੇਟ ਵਿਕਦਾ ਹੈ?
ਤਿੰਨ ਸੌ ਰੁਪਏ। ਤਿੰਨ ਸੌ ਰੁਪਏ ਕਿਲੋ।
ਤਿੰਨ ਸੌ ਰੁਪਏ ਆਮ ਵਿਕ ਜਾਂਦਾ।
ਹਾਂ, ਢਾਈ ਸੌ ਤਿੰਨ।
ਠੀਕ ਹੈ। ਤੇ ਬਾਈ ਇੱਕ ਚੀਜ਼ ਹੋਰ ਦੱਸੋ, ਜਿਵੇਂ ਉਹ ਉੱਠਣੀ ਆ ਤੇ ਕਿੰਨੇ ਕੁ ਚਿਰ ਤੋਂ ਬੱਚਾ ਲੈ ਆਉਂਦੀ ਹੈ, ਵਿਆਹ ਵਿਆਉਂਦੀ ਹੈ?
ਹਾਂਜੀ, ਊਠ ਹੈ। ਇਹ ਲਗਭਗ ਜੀ ਇਹਦਾ ਹੀ ਹੁੰਦਾ ਹੈ ਪੀਰੀਅਡ ਕੱਲ੍ਹ ਤੇਰਾਂ ਮਹੀਨਾ, ਤੇਰਾਂ ਦਿਨ ਕਹਿੰਦੇ ਆ, ਤੇ ਇੰਨਾ ਲੰਬਾ ਚੱਲਦਾ ਹੈ।
ਹੂੰ। ਤੇ ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸ ਦਿਆਂ, ਅੱਜ ਜਿਹੜੀ ਭਾਰਤ ਪਾਕਿਸਤਾਨ ਜਿਹੜੀ ਸਰਹੱਦ ਆ, ਜੇ ਰਾਜਸਥਾਨੀ ਸਰਹੱਦ ਦੀ ਗੱਲ ਕਰੀਏ ਇੰਡੋ ਪਾਕ ਬਾਰਡਰ ਦੀ, ਤਾਂ ਉੱਥੇ ਜਿਹੜੇ ਫੌਜੀ ਲੋਕ ਆਪਣੇ ਮਿਲਟਰੀ ਵਾਲੇ ਲੋਕ ਆ, ਉਹਨਾਂ ਨੂੰ ਵੀ ਜਦੋਂ ਗਸ਼ਤ ਕਰਦੇ ਆ ਤਾਂ ਉੱਠਾਂ ਦੇ ਉੱਤੇ ਹੀ ਕਰਦੇ ਆ।
ਹੂੰ।
ਪਰ ਅੱਜ ਦਾ ਜਿਹੜਾ ਸਮਾਂ ਚੱਲ ਰਿਹਾ, ਮੈਂ ਤੁਹਾਨੂੰ ਦੱਸ ਦਿਆਂ ਇੱਕ ਚੀਜ਼ ਹੋਰ ਵੀ ਦੋ ਤੋਂ ਤਿੰਨ ਸਾਲਾਂ ਤੋਂ ਜਿਹੜੇ ਆંકੜੇ ਆਏ ਆ, ਉਹਨਾਂ ਦੇ ਵਿੱਚ ਪਾਕਿਸਤਾਨ ਵਾਲਿਆਂ ਪਾਸੇ ਉੱਠ ਦੀ ਆ ਜਿਹੜੀ ਤਾਦਾਦ ਆ ਉੱਠਾਂ ਦੀ ਉਹ ਵਧੀ ਆ ਤੇ ਆਪਣੇ ਇੰਡੀਆ ਵਾਲੇ ਪਾਸੇ ਉੱਠਾਂ ਦੀ ਤਾਦਾਦ ਆ ਉਹ ਘਟੀ ਆ। ਤਾਂ ਅੱਜ ਕਿਤੇ ਨਾ ਕਿਤੇ ਸੁਰੱਖਿਆ ਦੇ ਮਾਮਲੇ 'ਚ ਗੱਲ ਕਰੀਏ, ਚਾਹੇ Rajasthan ਦੇ ਵਿੱਚ ਗੱਲ ਕਰੀਏ, ਇਹਨਾਂ ਨੂੰ ਸੰਭਾਲਣ ਦੀ ਤੇ ਇਹਨਾਂ ਦੀ ਸਾਰ ਦੀ ਕਿਤੇ ਨਾ ਕਿਤੇ ਲੋੜ ਆ। ਤੇ ਇੱਕ ਚੀਜ਼ ਇਹਨਾਂ ਲੋਕਾਂ ਦੀ ਹੋਰ ਖੂਬੀ ਦੱਸਦੀ ਹੈ ਵੀ ਜਦੋਂ ਅਸੀਂ ਆਏ ਤਾਂ ਇਹ ਸਰ੍ਹੋਂ ਆ ਜਿਹੜੀ ਉਹ ਹੱਥੀਂ ਵੱਢ ਰਹੇ ਸੀ, ਯਾਨੀ ਇਹ ਹੱਥੀਂ ਕਿਰਤ ਕਰਨ ਦੇ ਉੱਤੇ ਜ਼ਿਆਦਾ ਵਿਸ਼ਵਾਸ ਰੱਖਦੇ ਆ। ਦੋਸਤੋ, ਜਿਹੜੀ Rajasthan ਸਰਕਾਰ ਆ ਉਹਨਾਂ ਨੇ ਇਹਦੀ ਪ੍ਰਜਾਤੀ ਵਿਲੁਪਤ ਨਾ ਹੋਵੇ, ਇਹਨੂੰ ਆਪਾਂ ਸੰਭਾਲ ਕੇ ਰੱਖੀਏ, ਉਹਦੇ ਲਈ ਵੀ ਇੱਕ ਅਹਿਮ ਕਦਮ Rajasthan ਸਰਕਾਰ ਨੇ ਚੱਕਿਆ ਹੋਇਆ, ਉਹਦੇ ਬਾਰੇ ਵੀ ਆਪਾਂ ਬਾਈ ਤੋਂ ਜਾਣਕਾਰੀ ਲੈਂਦੇ ਹਾਂ। ਦੱਸੋ ਬਾਈ ਜੀ।
ਇਸ 'ਚ ਜਿਵੇਂ ਆ ਵਿਆਹੁੰਦੀ ਹੈ ਨਾ ਜਦੋਂ, ਤਾਂ Rajasthan ਸਰਕਾਰ ਵੱਲੋਂ ਮਾਲਿਕ ਨੂੰ ਆਰਥਿਕ ਸਹਿਯੋਗ ਦਸ ਹਜ਼ਾਰ ਰੁਪਏ ਇਹਦਾ ਸਰਕਾਰ ਵੱਲੋਂ ਮਿਲਦਾ ਹੈ, ਪ੍ਰੋਤਸਾਹਨ ਦਿੱਤਾ ਜਾਂਦਾ ਹੈ।
ਹੂੰ। ਦਿੱਤਾ ਜਾਂਦਾ ਤਾਂ ਕਿ ਇਹਨਾਂ ਨੂੰ ਆਪਾਂ ਬਰਕਰਾਰ ਰੱਖ ਸਕੀਏ।
ਹਾਂ, ਰੱਖ ਸਕੇ।
ਤਾਂ ਦੋਸਤੋ, ਇਹ ਸੀ ਉੱਠਾਂ ਨੂੰ ਲੈ ਕੇ Rajasthan ਦੇ ਵਿੱਚ ਇੱਕ ਵੀਡੀਓ, ਤੇ ਉਮੀਦ ਕਰਦੇ ਹਾਂ ਵੀਡੀਓ ਨੂੰ ਤੁਸੀਂ ਪਸੰਦ ਕਰੋਗੇ, ਤੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ, ਦਾਤਾ ਜੀ ਸਭ ਨੂੰ ਖੁਸ਼ ਰੱਖਣ।